ਸੂਬਾ ਸਰਕਾਰ ਵੱਲੋਂ ਲਗਾਤਾਰ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਇਹ ਮੁਹਿੰਮ ਲਗਾਤਾਰ ਜਾਰੀ ਹੈ। ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਵੱਖਰੇ ਸ਼ਹਿਰਾਂ ਦੇ ਵਿੱਚ Punjab ਸਰਕਾਰ ਵੱਲੋਂ, Punjab ਪੁਲਿਸ ਵੱਲੋਂ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ, ਜਿੱਥੇ ਨਸ਼ੇ ਦੇ ਸੁਦਾਗਰਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਨਸ਼ਾ ਵੱਡੀ ਗਿਣਤੀ ਦੇ ਵਿੱਚ ਬਰਾਮਦ ਹੋ ਰਿਹਾ, ਵੱਡੀ ਮਾਤਰਾ 'ਚ ਬਰਾਮਦ ਹੋ ਰਿਹਾ। ਉੱਥੇ ਹੀ ਨਸ਼ੇ ਦੇ ਸੁਦਾਗਰਾਂ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕਰਕੇ ਬਣਾਈਆਂ ਗਈਆਂ ਪ੍ਰਾਪਰਟੀਆਂ ਵੀ ਢਹਿ ਢੇਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਦੁਬਾਰਾ ਤੋਂ ਪ੍ਰਾਪਰਟੀਆਂ ਨੂੰ ਸਰਕਾਰ ਆਪਣੇ ਕਬਜ਼ੇ 'ਚ ਲੈ ਰਹੀ ਹੈ, ਪੰਚਾਇਤਾਂ ਆਪਣੇ ਕਬਜ਼ੇ 'ਚ ਲੈ ਰਹੀਆਂ ਨੇ। ਸੋ ਮੌਜੂਦਾ ਜਿਹੜੀ ਕਾਰਵਾਈ ਸਾਹਮਣੇ ਆਈ ਹੈ, ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਨਸ਼ੇ ਦੇ ਇੱਕ ਵਪਾਰੀ ਵੱਲੋਂ, ਸੁਦਾਗਰ ਵੱਲੋਂ ਨਸ਼ੇ ਦੇ ਪੈਸੇ ਦੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕਰਕੇ ਬਣਾਈ ਗਈ ਜਾਇਦਾਦ ਦੇ ਉੱਪਰ ਪੀਲਾ ਪੰਜਾ ਚੱਲਦਾ ਹੋਇਆ ਦਿਖਾਈ ਦੇ ਰਿਹਾ। ਮੌਕੇ ਤੇ Punjab ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ, ਸਥਾਨਕ ਪ੍ਰਸ਼ਾਸਨ ਵੀ ਪਹੁੰਚਿਆ। ਸੋ ਇਸ ਮੌਕੇ ਪੁਲਿਸ ਅਧਿਕਾਰੀਆਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਜਿਸ ਅਪਰਾਧੀ ਵੱਲੋਂ, ਜਿਸ ਨਸ਼ੇ ਦੇ ਸੁਦਾਗਰ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਕਬਜ਼ਾ ਕੀਤਾ ਗਿਆ ਸੀ, ਉਸ ਤੋਂ ਛੁਡਾਇਆ ਗਿਆ। ਇਹ ਜਾਇਦਾਦ ਜਿਹੜੀ ਹੈ ਢਹਿ ਢੇਰੀ ਕੀਤੀ ਗਈ ਹੈ ਤੇ Punjab ਪੁਲਿਸ ਦੇ ਵੱਲੋਂ ਲਗਾਤਾਰ ਇਹ ਮੁਹਿੰਮ ਜਿਹੜੀ ਹੈ ਉਹ ਚੱਲਦੀ ਰਹੇਗੀ।
ਅੱਜ ਇਹ ਮਲਕਪੁਰ ਵਿੱਚ ਅਮਰਜੀਤ ਕੌਰ ਵਾਈਫ ਆਫ ਗੁਰਮੀਤ ਸਿੰਘ, ਉਹਨਾਂ ਦੇ ਘਰ ਤੇ ਕੀਤੀ ਜਾ ਰਹੀ ਹੈ, ਜਿਹੜੇ ਗਲਾਡਾ ਦੇ ਨਾਲ ਸਾਡੇ ਅਫੀਸ਼ੀਅਲ ਨਾਲ ਨੇ। ਜਿਹੜੀ ਅਨਅਧਿਕਾਰਤ ਅਨਕਰੋਚਮੈਂਟ ਹੈਗੀ ਆ ਇਹਨਾਂ ਦੀ ਦੇ ਨਾਲ, ਜਿਹੜੀ ਇਹ ਦੋ ਹਜ਼ਾਰ ਤੇਰਾਂ ਤੋਂ ਨਸ਼ੇ ਦਾ ਕੰਮ ਕਰਦੀ ਹੈ, ਜਿਹਦੇ ਤੇ ਤਕਰੀਬਨ ਸੱਤ ਅੱਠ ਪਰਚੇ ਕੇਸ ਰਜਿਸਟਰਡ ਨੇ ਤੇ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਮੁਹਿੰਮ ਦੇ ਅਧੀਨ, ਤੇ ਇਹਦੇ ਵਿੱਚ ਗਲਾਡਾ ਵਾਲੇ ਅਫੀਸ਼ੀਅਲ ਸਾਡੇ ਨਾਲ ਨੇ ਤੇ ਕਾਰਵਾਈ ਕਰ ਰਹੇ ਆ ਜੀ।
ਸਰ, ਇਹ ਪ੍ਰੈਜ਼ੈਂਟਲੀ ਜੇਲ੍ਹ 'ਚ ਹੈਗੀ ਹੈ ਕਿ ਕੀ ਸਜ਼ਾ ਇਹਨੂੰ ਹੋਈ ਹੈ ਕੁਝ?
ਸਰ ਕਿ
ਬੈਕਗ੍ਰਾਉਂਡ ਕੀ ਹੈ ਜੀ? ਕਿੰਨੇ ਦੇਰ ਤੋਂ ਨਸ਼ਾ ਵੇਚ ਰਹੇ ਸੀਗੇ?
ਇਹ ਦੋ ਹਜ਼ਾਰ ਤੇਰਾਂ ਤੋਂ ਨਸ਼ਾ ਵੇਚਦੀ ਆ ਰਹੀ ਹੈ ਤੇ ਹੁਣ ਇਸ ਟਾਈਮ ਇਹ ਮੇਰੇ ਖਿਆਲ ਜੇਲ੍ਹ 'ਚ ਹੈ।
ਅੱਛਾ,
ਸਰ ਕਿੰਨੇ ਮਾਮਲੇ ਇਹਨਾਂ ਦੇ ਦਰਜ ਹੈਗੇ ਜੀ?
ਇਹ ਇਹ ਰਹਿੰਦੇ ਇੱਥੇ ਸੀਗੇ ਇਹ ਕਿੱਦਾਂ ਕੀ?
ਹਾਂਜੀ ਹਾਂ, ਇੱਥੇ ਹੀ ਰਹਿੰਦੇ।
ਇੱਥੇ ਹੀ ਰਹਿੰਦੇ ਸੀਗੇ।
ਹਾਂਜੀ,
ਸਰ ਕਿੰਨੇ ਮਾਮਲੇ ਸਰ?
ਸਰ, ਪਹਿਲਾਂ ਕਿੰਨੇ ਕ ਮਾਮਲੇ ਦਰਜ ਨੇ?
ਪਹਿਲਾਂ ਸੱਤ ਅੱਠ ਮੁਕੱਦਮੇ ਦਰਜ ਹੈਗੇ ਨੇ ਤੇ ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਕਰਦੀ ਆ ਰਹੀ ਹੈ।
ਸਰ, ਲਾਸਟ ਕਦੋਂ ਅਰੈਸਟ ਵਾਲਾ ਇਹਦੀ ਪਈ ਸੀਗੀ?
ਲਾਸਟ ਇਹ ਇੱਕੀ ਇੱਕੀ ਚ ਪਈ ਆ, ਇਹਦੀ ਲਾਸਟ ਅਰੈਸਟ ਇੱਕੀ ਚ ਪਈ ਆ।
ਕਿੰਨੀ ਰਿਕਵਰੀ ਸੀਗੀ ਇਹਦੇ ਤੋਂ?
ਕਿੱਦਾਂ ਕਰਾਂ ਉਹ?
ਰਿਕਵਰੀ ਉਹਦਾ ਦੱਸਦੇ ਹਾਂ ਹਾਲੇ।
ਕਿੰਨੇ
ਸੱਤ ਸੌ ਗ੍ਰਾਮ ਹੀਰੋਇਨ।
ਅੱਛਾ ਜੀ।
ਤੇ ਸਰ, ਲੱਗਦਾ ਹੈ ਕਿਤੇ ਨਾ ਕਿਤੇ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਇਸੇ ਦੇ ਚੱਲਦਿਆਂ ਇਸ ਘਰ ਤੇ ਵੀ ਜਿਹੜੀ ਕਾਰਵਾਈ ਹੋਈ ਹੈ?
ਕਿਲੋ ਸੱਤ ਸੌ।
ਬਿਲਕੁਲ ਜੀ, ਇਹਨਾਂ ਨਾਲ ਅਨਅਧਿਕਾਰਤ ਅਨਕਰੋਚਮੈਂਟ ਵੀ ਜੀ, ਗਲਾਡਾ ਵਾਲੇ ਵੀ ਸਾਡੇ ਨਾਲ ਨੇ ਤੇ ਜਿਹੜਾ ਇਹਨੇ ਇਹ ਘਰ ਬਣਾਇਆ ਸੀ ਧੱਕੇ ਨਾਲ ਬਣਾਇਆ ਸੀ ਤੇ ਦੂਜੀ ਗੱਲ ਇਹ ਨਸ਼ੇ ਤੋਂ ਜਿਹੜਾ ਪੈਸਾ ਇਕੱਠਾ ਕਰਕੇ ਬਣਾਇਆ ਸੀ ਤੇ ਇਹ ਜਿਹੜੀ ਨਸ਼ਾ ਮੁਕਤ Punjab ਵੱਲ ਅਸੀਂ ਵਧ ਰਹੇ ਹਾਂ ਤੇ ਉਹਦੀ ਮੁਹਿੰਮ ਅਧੀਨ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਤਾਂ ਹੁਣ ਸਰ ਇਹਨਾਂ ਦੇ ਰਿਕਾਰਡ ਜਿਹੜਾ ਫੈਮਿਲੀ ਬੈਕਗ੍ਰਾਉਂਡ ਇਹਨਾਂ ਦਾ ਕੁਝ?
ਬਿਲਕੁਲ ਜੀ, ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹ ਸਾਡੀ ਪਹਿਲਾਂ ਚੱਲੇ ਰਿਹਾ ਸਿਸਟਮ, ਤਾਂ ਹੀ ਅਸੀਂ ਇਹ ਕੰਕਲੂਡ ਕੀਤਾ ਹੈ। ਤੇ ਬਾਕੀ ਇਹਨਾਂ ਨੂੰ ਇਹੀ ਆ, ਤੁਹਾਡੇ ਥਰੂ ਇਹੀ ਹੈਗੀ ਆ, ਸਾਰਿਆਂ ਨੂੰ ਅਪੀਲ ਹੈ ਵੀ ਇਹ ਕੰਮਾਂ ਨੂੰ ਛੱਡੋ, ਆਪਾਂ ਇੱਕ ਤੰਦਰੁਸਤ Punjab ਬਣਾਈਏ। ਜਿਹੜਾ ਇਹ ਨਸ਼ਿਆਂ ਦਾ ਕੋਹੜ ਹੈ, ਇਹਨੂੰ ਇਹਨੂੰ ਛੱਡ ਕੇ ਬਿਲਕੁਲ ਆਪਾਂ ਨਾਰਮਲ ਜ਼ਿੰਦਗੀ ਜੀਏ।
ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਪਿੱਛੋਂ ਕਿ- ਕਿਹੜਾ ਗਰੋਹ ਸੀਗਾ ਇਹਨਾਂ ਦਾ ਕੋਈ, ਕਿੰਨਾ ਕਿੰਨਾ ਟਾਈ ਅਪ ਸੀਗਾ ਇਹਨਾਂ ਦਾ?
ਗਰੋਹ ਟਾਈ ਅਪ ਤਾਂ ਕੀ ਆ, ਟਾਈ ਅਪ ਤਾਂ ਪਰਸਨਲੀ ਹੁੰਦਾ। ਗਰੋਹ ਇਹਨਾਂ ਦਾ ਕਿਹੜਾ, ਨਸ਼ੇ ਵਾਲਿਆਂ ਦਾ ਗਰੋਹ ਕਿਹੜਾ ਹੁੰਦਾ?
ਹਾਂ, ਇਹ ਨਿੱਕੇ ਨਿੱਕੇ ਪੈਰ ਬੱਚੇ ਰੱਖੇ ਹੁੰਦੇ ਆ।
ਸਰ ਸਰ ਜਿਹੜਾ ਕ- ਪਰਿਵਾਰ ਇੱਥੇ ਹੀ ਰਹਿੰਦਾ ਸੀਗਾ ਜਾਂ ਕਿਤੇ ਹੋਰ ਰਹਿੰਦਾ?
ਹਾਂਜੀ ਹਾਂ, ਇਸੇ ਪਿੰਡ ਦੇ ਰਹਿਣ ਵਾਲੇ ਨੇ, ਮਲਕਪੁਰ ਦੇ। ਆਹ ਤਾਂ ਹੁਣ ਇੱਥੇ ਆ ਕੇ ਇਹਨਾਂ ਨੇ ਬਣਾਇਆ ਸੀ ਕਬਜ਼ਾ ਕਰਕੇ।
ਸਰ, ਸੁਣਿਆ ਜਾਏ ਇਹ ਜਗ੍ਹਾ ਵੀ ਕਬਜ਼ਾ ਕੀਤਾ ਹੋਇਆ ਸੀ।
ਬਿਲਕੁਲ ਜੀ, ਇਹ ਕਬਜ਼ਾ ਕੀਤਾ ਹੈ ਜੀ, ਕਬਜ਼ਾ ਕਰਕੇ ਇਹਨਾਂ ਨੇ ਬਣਾਇਆ। ਸੋ
ਇਹ ਸਜ਼ਾ ਵੀ ਹੋਈ ਹੈ ਸਰ ਇਹਨੂੰ ਕਿੰਨੇ ਲੱਗੇ?
ਬਿਲਕੁਲ ਜੀ, ਸਜ਼ਾ ਜਾਬਤਾ ਵੀ ਹੈਗੇ ਨੇ ਕਈ ਮੁਕੱਦਮਿਆਂ 'ਚ।
ਤੇ ਉਧਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਬਠਿੰਡਾ ਪੁਲਿਸ ਦੀ ਪੀਸੀਆਰ ਟੀਮ ਦੇ ਮੁਲਾਜ਼ਮਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਮੁੱਖ ਮੰਤਰੀ ਨੇ ਇਹਨਾਂ ਬਹਾਦਰ ਪੁਲਿਸ ਕਰਮਚਾਰੀਆਂ ਦੀ ਬਹਾਦਰੀ ਦੀ ਪ੍ਰਸ਼ੰਸਾ ਵੀ ਕੀਤੀ ਹੈ। ਤੁਹਾਨੂੰ ਦੱਸ ਦਈਏ, ਬੀਤੇ ਦਿਨੀ ਇੱਕ ਕਾਰ ਨਹਿਰ ਦੇ ਵਿੱਚ ਡਿੱਗ ਗਈ ਸੀ, ਜਿਸ ਤੋਂ ਬਾਅਦ ਪੀਸੀਆਰ ਕਰਮਚਾਰੀਆਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਹਨਾਂ ਸਾਰਿਆਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਤੇ ਇਹਨਾਂ ਦੀ ਜਾਨ ਬਚਾਈ ਸੀ। ਸੀਐਮ ਨੇ ਸਾਰੇ ਕਰਮਚਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਇਨਸਾਨੀਅਤ ਦੇ ਨਾਤੇ ਮੁੱਢਲੇ ਫਰਜ਼ ਨਿਭਾਉਣ ਦੇ ਲਈ ਹੱਲਾਸ਼ੇਰੀ ਵੀ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੀ ਪੀਸੀਆਰ ਟੀਮ ਵੱਲੋਂ ਇਹ ਬਹੁਤ ਬਹਾਦਰੀ ਵਾਲਾ ਕੰਮ ਕੀਤਾ ਗਿਆ ਸੀ। ਟੀਮ ਨੇ ਸਰਹੰਦ ਨਹਿਰ ਦੇ ਵਿੱਚ ਕਾਰ ਦੇ ਡਿੱਗਣ ਕਾਰਨ ਗਿਆਰਾਂ ਲੋਕ ਜਿਨ੍ਹਾਂ ਦੀ ਜਾਨ ਖਤਰੇ ਦੇ ਵਿੱਚ ਪੈ ਗਈ ਸੀ, ਉਹਨਾਂ ਦੀ ਜਾਨ ਬਚਾਈ ਸੀ। ਬਹਿਮਣ ਪੁਲ ਦੇ ਨਜ਼ਦੀਕ ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗੀ ਸੀ, ਜਿਸ ਵਿੱਚ ਪੰਜ ਬੱਚਿਆਂ ਸਮੇਤ ਗਿਆਰਾਂ ਲੋਕ ਪਰਿਵਾਰ ਸਮੇਤ ਜਾ ਰਹੇ ਸਨ। ਸੋ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਵੀ ਇਹਨਾਂ ਕਰਮਚਾਰੀਆਂ ਨੂੰ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਨਿੱਜੀ ਤੌਰ ਤੇ ਇਹਨਾਂ ਪੀਸੀਆਰ ਮੁਲਾਜ਼ਮਾਂ ਦੇ ਨਾਲ ਮੁਲਾਕਾਤ ਕਰਕੇ ਇਹਨਾਂ ਦੀ ਬਹਾਦਰੀ ਦੀ ਪ੍ਰਸ਼ੰਸਾ ਕੀਤੀ ਗਈ ਹੈ, ਹੌਸਲਾ ਅਫਜ਼ਾਈ ਕੀਤੀ ਗਈ ਹੈ। ਤੇ ਉਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਦੇਸ਼ ਵਿਦੇਸ਼ ਦੇ ਵਿੱਚ ਗੱਤਕੇ ਦੇ ਵਿੱਚ ਨਾਮਣਾ ਖੱਟਣ ਵਾਲੇ ਚਾਰ ਸਾਲਾਂ ਦੇ ਸਿੱਖ ਬੱਚੇ ਦਾ ਸਨਮਾਨ ਕੀਤਾ ਗਿਆ। ਇਸ ਸਿੱਖ ਬੱਚੇ ਨੇ ਕਾਕਾ ਫਤਿਹ ਸਿੰਘ, ਜੋ ਕਿ ਅੰਮ੍ਰਿਤਸਰ ਦਾ ਵਾਸੀ, ਉਸਨੇ ਯੂਰਪ, ਸਿੰਗਾਪੁਰ, ਮੁੰਬਈ ਵਰਗੀਆਂ ਥਾਵਾਂ ਤੇ ਜਾ ਕੇ ਵੱਡੇ ਮੰਚਾਂ ਦੇ ਉੱਤੇ ਗੱਤਕਾ ਖੇਡਿਆ ਅਤੇ ਸਿੱਖ ਪਛਾਣ ਦਾ ਪ੍ਰਚਾਰ ਪ੍ਰਸਾਰ ਕੀਤਾ, ਜੋ ਕਿ ਇੱਕ ਪ੍ਰੇਰਨਾ ਸਰੋਤ ਹੈ। ਸੋ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਛੋਟੇ ਬੱਚੇ, ਜਿਸ ਦੀ ਉਮਰ ਚਾਰ ਸਾਲ ਹੈ, ਕਾਕਾ ਫਤਿਹ ਸਿੰਘ ਨੂੰ ਸਿਰੋਪਾਏ ਭੇਂਟ ਕੀਤਾ ਹੈ, ਸਿਰੋਪਾ ਦਿੱਤਾ ਹੈ ਤੇ ਸ਼੍ਰੀ ਸਾਹਿਬ ਦੇ ਕੇ ਉਸ ਨੂੰ ਸਨਮਾਨਿਤ ਕੀਤਾ ਹੈ। ਉਹਨਾਂ ਅਰਦਾਸ ਕੀਤੀ ਹੈ ਕਿ ਕਾਕਾ ਫਤਿਹ ਸਿੰਘ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਅਤੇ ਇਸੇ ਤਰ੍ਹਾਂ ਹੀ ਗੱਤਕਾ ਖੇਡਦਿਆਂ ਸਿੱਖ ਕੌਮ ਦਾ ਨਾਮ ਹੈ ਰੌਸ਼ਨ ਕਰਦਾ ਰਹੇ। ਉਹਨਾਂ ਕਿਹਾ ਕਿ ਸਾਰੇ ਸਿੱਖ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਬਾਣੀ ਅਤੇ ਬਾਣੇ ਦੇ ਨਾਲ ਜੋੜਨਾ ਚਾਹੀਦਾ ਹੈ। ਉਹਨਾਂ ਨੂੰ ਗੱਤਕਾ, ਸਿੱਖ ਮਾਰਸ਼ਲ ਆਰਟ ਦੀ ਸਿੱਖਿਆ ਵੀ ਜ਼ਰੂਰ ਦੇਣੀ ਚਾਹੀਦੀ ਹੈ।
ਕੀ ਨਾਮ ਸਿੰਘ ਸਾਹਿਬ? ਫਤਿਹ ਸਿੰਘ। ਪਾਪਾ ਦਾ ਕੀ ਨਾਮ ਆ?
ਦਮਨਦੀਪ।
ਮੰਮਾ ਦਾ?
ਮੇਰਾ ਨਾਮ ਨਾਸੀ।
ਸ਼ਾਬਾਸ਼। ਸਿੰਘ ਦਾ ਕੀ ਮਤਲਬ ਹੁੰਦਾ? ਸ਼ੇਰ। ਸਿੰਘ ਦਾ ਮਤਲਬ ਗੁਰੂ ਦਾ ਸ਼ੇਰ। ਕਿੱਥੇ ਕਿੱਥੇ ਖੇਡ ਕੇ ਆਇਆ?
ਯੂਰਪ ਖੇਡ ਕੇ ਆਇਆ, ਫਿਰ ਸਿੰਗਾਪੁਰ, ਫਿਰ ਬੰਬੇ,
ਹਾਂ। ਹਾਂਜੀ। ਫਿਰ ਬੰਬੇ।
ਫਿਰ
ਬੰਬੇ ਨਾ।
ਕਿੰਨੀ ਉਮਰ ਭਾਜੀ ਦੀ?
ਹੁਣ ਸਾਢੇ ਚਾਰ ਸਾਲ ਆ। ਤੇ ਸਾਢੇ ਤਿੰਨ ਸਾਲ 'ਚ ਇਹ ਯੂਰਪ ਗਿਆ ਸੀ।
ਸਾਢੇ ਚਾਰ।
ਉਹਨੂੰ ਸਿੱਖ ਅਚੀਵਰ ਅਵਾਰਡ ਬੰਬੇ ਕਰਵਾਇਆ ਸੀ ਪੀਟੀਸੀ ਵਾਲਿਆਂ ਨੇ ਤੇ ਉਹ ਸਪੈਸ਼ਲ ਬੁਲਾਇਆ ਸੀ ਬੰਬੇ।
ਕੀ ਗੱਤਕਾ ਖੇਡਦਾ ਹੈ?
ਹਾਂਜੀ।
ਗੱਤਕੇ 'ਚ ਕੀ ਖੇਡਦਾ ਹੈ?
ਇਹ ਪ੍ਰਦਰਸ਼ਨੀ ਕਰਦਾ ਜੀ।
ਅੱਛਾ।
ਤੇ ਇਹ ਮਹਾਰਾਜ ਦਾ ਦਿਹਾੜਾ ਸੀ ਬਾਬਾ ਦੀਪ ਸਿੰਘ ਜੀ ਦਾ, ਤੇ ਉਦੋਂ ਇਹ ਢਾਈ ਸਾਲ ਦਾ ਸੀ ਤੇ ਇਹਨੇ ਆਪਣੇ ਵੱਲੋਂ ਮਹਾਰਾਜ ਦੀ ਕਿਰਪਾ ਹੀ ਹਜ਼ੂਰ ਸਾਹਿਬ ਤੋਂ ਜੀ ਅਦਾ ਆ ਤੇ ਇਹਨੇ ਕੀਤਾ ਤੇ ਬਹੁਤ ਵਧੀਆ ਜੀ ਨਾ ਵੀਡੀਓ ਚੱਲੀ। ਤੇ ਯੂਰਪ ਵਾਲੀ ਜੋ ਫੈਡਰੇਸ਼ਨ ਹੈ ਡਬਲਿਊ ਬੀ ਬੀ ਐਫ, ਉਹਨਾਂ ਨੇ ਫਤਿਹ ਸਿੰਘ ਦੀ ਵੀਡੀਓ ਦੇਖੀ ਕਿ ਇਹਨੂੰ ਤੁਸੀਂ ਅਸੀਂ ਸਿਲੈਕਟ ਕਰਦੇ ਆ, ਇਹ ਫਿਟ ਕਿਡ ਇੱਕ ਨਾ ਚੈਂਪੀਅਨਸ਼ਿਪ ਹੁੰਦੀ ਹੈ ਕਿ ਬੱਚੇ ਨੂੰ ਹੁਨਰ ਆ, ਇਹਨੂੰ ਤੁਸੀਂ ਲੈ ਕੇ ਆਓ, ਅਸੀਂ ਸਿਲੈਕਟ ਕਰਦੇ ਆ। ਫਿਰ ਅਸੀਂ ਯੂਰਪ ਗਏ ਸੀ।
ਚੁੱਕ ਲਾਂ ਮੈਂ? ਮੇਰੇ ਕੋ ਆ ਜਾਏਗਾ?
ਤੇ ਫਿਰ ਉੱਥੇ ਦੋ ਕੰਟਰੀਆਂ 'ਚ ਜਾ ਕੇ ਫਿਰ ਆ ਪਹਿਲੇ ਨੰਬਰ ਤੇ ਆਇਆ।
ਸ਼ਾਬਾਸ਼। ਹੋਰ ਅੱਗੇ ਵਧਣਾ ਆਪਾਂ। ਪਾਠ ਕਰਦੇ ਨੇ? ਕਿਹੜਾ ਪਾਠ ਆਉਂਦਾ?
ਓੰਕਾਰ ਵੀ ਆਂਦਾ ਚਾਚੀ।
ਇੱਕ ਓੰਕਾਰ ਸੁਣਾਇਓ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ
ਗੁਰ ਪ੍ਰਸਾਦ। ਸ਼ਾਬਾਸ਼।
ਆਦਿ ਜੁਗਾਦਿ ਸੱਚ ਸੱਚ ਨਾਨਕ ਹੋਸੀ
ਸੱਚ। ਵੀ ਸੱਚ।
ਚਾਚੀ ਚੰਦ ਸੁਹਾਗ ਵੰਦੇ ਮੁਕੰਦੇ ਦਾਰੇ ਪਾਰੇ ਹਰਿ ਕਰਿਅੰ ਨਾਮੇ ਕਾ
ਅਪਾਰੇ ਕਰਿਓ
ਜੈਕਾਰਾ।
ਉਸਿਆ ਜਗਾਰੇ ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ।
ਅਕਾਲ ਤੇਗ ਫਤਿਹ।
ਦੇਗ ਦੇਗ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਫਤਿਹ ਸਿੰਘ ਤੇ ਬਹੁਤ ਸਿਆਣਾ ਬੱਚਾ ਹੈ। ਟਾਈਮ ਵੇਖ ਲੈਣਾ ਘੜੀ ਤੋਂ।
ਤੇ ਉਧਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ੁੱਕਰਵਾਰ ਨੂੰ ਆਪਣੇ ਦੋ ਦਿਨਾਂ ਦੇ ਮਾਲਦੀਵ ਦੌਰੇ ਤੇ ਰਾਜਧਾਨੀ ਮਾਲੇ ਪਹੁੰਚੇ ਨੇ। ਮਾਲਦੀਵ ਨੇ ਪ੍ਰਧਾਨ ਮੰਤਰੀ ਨੂੰ ਸੱਠਵੇਂ ਸੁਤੰਤਰਤਾ ਦਿਵਸ ਦੇ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੱਦਾ ਦਿੱਤਾ ਹੈ ਤੇ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਮਾਲਦੀਵ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜ਼ਬਰਦਸਤ ਸਵਾਗਤ ਕੀਤਾ ਗਿਆ ਹੈ। ਖਾਸ ਤੌਰ ਤੇ ਮਾਲਦੀਵ ਦੇ ਅ, ਪ੍ਰਮੁੱਖ ਅਧਿਕਾਰੀਆਂ ਵੱਲੋਂ, ਮਾਲਦੀਵ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਖੁਦ ਪਹੁੰਚ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਵਾਗਤ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਦੋ ਸਾਲ ਪਹਿਲਾਂ ਮਾਲਦੀਵ ਦੇ ਨਾਲ ਇੰਡੀਆ ਦੇ ਭਾਰਤ ਦੇ ਜਿਹੜੇ ਰਿਸ਼ਤੇ ਨੇ ਉਹ ਥੋੜੇ ਖਟਾਸ ਦੇ ਵਿੱਚ ਆ ਗਏ ਸਨ, ਜਿਸ ਦੇ ਵਿੱਚ ਇੰਡੀਆ ਆਊਟ ਨਾਂ ਦੀ ਇੱਕ ਮੁਹਿੰਮ ਚਲਾਈ ਗਈ ਸੀ। ਸੋ ਇਸ ਮੁਹਿੰਮ ਤੋਂ ਬਾਅਦ ਭਾਰਤ ਅਤੇ ਮਾਲਦੀਵ ਦੇ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਸੀ, ਜੋ ਕਿ ਕਾਫੀ ਲੰਮੇ ਸਮੇਂ ਤੱਕ ਡਿਪਲੋਮੈਟਿਕਲੀ ਇਹ ਜਿਹੜੀ ਖਟਾਸ ਹੈ ਉਹ ਚੱਲਦੀ ਰਹੀ। ਤੇ ਹੁਣ ਇੱਕ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ ਨੇ। ਮਾਲਦੀਵ ਦੇ ਪ੍ਰਧਾਨ ਮੰਤਰੀ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਖਾਸ ਤੌਰ ਤੇ ਸੱਠਵੇਂ ਸੁਤੰਤਰਤਾ ਦਿਵਸ ਦੇ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮੁੱਖ ਮਹਿਮਾਨ ਬਣਾਏ ਜਾਣਾ ਇਹ ਸੰਕੇਤ ਹੈ ਕਿ ਮਾਲਦੀਵ ਤੇ ਭਾਰਤ ਦੇ ਰਿਸ਼ਤਿਆਂ ਦੇ ਵਿੱਚ ਜਿਹੜਾ ਚੰਗਾ ਸੁਧਾਰ ਹੋ ਰਿਹਾ ਹੈ ਤੇ ਦੋਵੇਂ ਦੇਸ਼ ਇੱਕ ਦੂਜੇ ਦੇ ਪਹਿਲਾਂ ਦੀ ਤਰ੍ਹਾਂ ਨਜ਼ਦੀਕ ਆ ਰਹੇ ਨੇ। ਤੁਹਾਨੂੰ ਦੱਸ ਦਈਏ, ਲੰਮੇ ਸਮੇਂ ਤੋਂ ਮਾਲਦੀਵ ਤੇ ਭਾਰਤ ਜਿਹੜੇ ਨੇ ਇੱਕ ਦੂਜੇ ਦੇ ਨਜ਼ਦੀਕੀ ਸਹਿਯੋਗੀ ਨੇ। ਭਾਰਤ ਲੰਮੇ ਸਮੇਂ ਤੱਕ ਮਾਲਦੀਵ ਨੂੰ ਸੁਰੱਖਿਆ ਵੀ ਪ੍ਰਦਾਨ ਕਰਦਾ ਰਿਹਾ। ਸੋ ਇੱਕ ਵਾਰ ਫਿਰ ਤੋਂ ਦੋਵੇਂ ਦੇਸ਼ਾਂ ਦੇ ਰਿਸ਼ਤੇ ਨੇ ਜਿਹੜੇ ਉਹ ਸੁਧਾਰ ਵੱਲ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇੱਕਦਮ ਮਿੱਤਰਤਾ ਵਾਲੇ ਰਿਸ਼ਤੇ ਦੁਬਾਰਾ ਤੋਂ ਦਿਖਾਈ ਦੇ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਵਾਗਤ, ਦਿਲ ਤੋਂ ਸਵਾਗਤ ਕੀਤਾ ਗਿਆ। ਇੱਕ ਦੂਜੇ ਨੂੰ ਜੱਫੀ ਪਾਉਂਦੇ ਹੋਏ ਨਜ਼ਰ ਆ ਰਹੇ ਨੇ ਭਾਰਤ ਦੇ ਤੇ ਮਾਲਦੀਵ ਦੇ ਪ੍ਰਧਾਨ ਮੰਤਰੀ। ਇਸ ਤੋਂ ਇਲਾਵਾ ਭਾਰਤੀ ਭਾਈਚਾਰਾ ਵੀ ਵੱਡੀ ਗਿਣਤੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਵਾਗਤ ਦੇ ਲਈ ਇੱਥੇ ਪਹੁੰਚਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਵਾਗਤ ਕੀਤਾ ਗਿਆ ਭਾਰਤੀ ਭਾਈਚਾਰੇ ਦੇ ਵੱਲੋਂ। ਭਾਰਤ ਦੇ ਝੰਡੇ ਜਿਹੜੇ ਨੇ ਉਹ ਲੋਕਾਂ ਕੋਲ ਫੜੇ ਹੋਏ ਨੇ ਤੇ ਮੋਦੀ ਦਾ ਸਵਾਗਤ ਕਰਦੇ ਹੋਏ ਲੋਕ ਨਜ਼ਰ ਆ ਰਹੇ ਨੇ। ਸੋ ਮਾਲਦੀਵ ਦੀ ਦੋ ਦਿਨਾਂ ਦੀ ਯਾਤਰਾ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਾਰਤ ਵਾਪਸ ਆਉਣਗੇ। ਤੇ ਹੁਣ ਨਜ਼ਰ ਪਾਉਂਦੇ ਹਾਂ Punjab ਦੇ ਮੌਸਮ ਤੇ। Punjab ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਗਰਮੀ ਅਤੇ ਹੁਮਸ ਦੇ ਕਾਰਨ ਲੋਕ ਪਰੇਸ਼ਾਨ ਨੇ। ਹਾਲਾਂਕਿ ਕਿਤੇ-ਕਿਤੇ ਬਾਰਿਸ਼ ਹੋਣ ਦੇ ਨਾਲ ਮੌਸਮ ਸੁਹਾਵਣਾ ਵੀ ਹੋ ਜਾਂਦਾ ਹੈ, ਪਰ ਆਮ ਤੌਰ ਤੇ ਬਾਰਿਸ਼ ਅਤੇ ਬੱਦਲ ਨਾ ਹੋਣ ਤੇ ਮੌਸਮ ਦੇ ਵਿੱਚ ਗਰਮੀ ਅਤੇ ਹੁਮਸ ਬਰਕਰਾਰ ਹੈ। ਤੇ ਮੌਸਮ ਵਿਭਾਗ ਦੇ ਵੱਲੋਂ ਹੁਣ ਇਹ ਕਿਹਾ ਗਿਆ ਹੈ ਕਿ Punjab ਦੇ ਵਿੱਚ ਮਾਨਸੂਨ ਇੱਕ ਵਾਰ ਫੇਰ ਤੋਂ ਮੱਠਾ ਪੈ ਗਿਆ ਸੀ ਤੇ ਦੁਬਾਰਾ ਤੋਂ ਇੱਕ ਵਾਰ ਫਿਰ ਤੋਂ ਦੋ ਤਿੰਨ ਦਿਨਾਂ ਦੀ ਹੁਮਸ ਤੋਂ ਬਾਅਦ ਮੀਂਹ ਦਾ ਦੌਰ ਇੱਕ ਵਾਰ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ। ਘਟਦਾ ਵਧਦਾ ਦਬਾਅ ਵਾਲਾ ਖੇਤਰ ਲਗਾਤਾਰ ਕਾਇਮ ਹੈ। ਬੰਗਾਲ ਦੀ ਖੇੜ ਖਾੜੀ ਤੋਂ ਇਹ ਅੱਗੇ ਵਧ ਰਿਹਾ ਹੈ ਅਤੇ ਚੱਕਰਵਾਤੀ ਸਰਕੂਲੇਸ਼ਨ ਹੈ। ਸਤਾਈ ਜੁਲਾਈ ਦੇ ਆਸ-ਪਾਸ ਚੰਡੀਗੜ੍ਹ ਅਤੇ ਉੱਤਰ ਭਾਰਤ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਮੀਂਹ ਦੇ ਲਈ ਬਿਲਕੁਲ ਅਨੁਕੂਲ ਮਾਹੌਲ ਪੈਦਾ ਕਰ ਰਹੇ ਨੇ। ਸੋ ਮੌਸਮ ਵਿਭਾਗ ਵੱਲੋਂ ਸਤਾਈ ਤੇ ਅਠਾਈ ਤਰੀਕ ਨੂੰ ਤੇ ਉਨੱਤੀ ਤਰੀਕ ਨੂੰ Punjab, ਚੰਡੀਗੜ੍ਹ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਚੰਗੀ ਬਾਰਿਸ਼ ਦੀ ਉਮੀਦ ਹੈ ਜਿਹੜੀ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਇਸ ਤੋਂ ਇਲਾਵਾ ਦਿੱਲੀ ਐਨਸੀਆਰ ਖੇਤਰ ਦੀ ਗੱਲ ਕਰੀਏ ਤਾਂ ਪਿਛਲੇ ਕੁਝ ਦਿਨਾਂ ਤੋਂ ਇਸ ਇਲਾਕੇ ਦੇ ਵਿੱਚ ਚੰਗੀ ਬਾਰਿਸ਼ ਹੋਈ ਹੈ, ਤਾਪਮਾਨ ਦੇ ਵਿੱਚ ਕਮੀ ਆਈ ਹੈ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਪਰ ਪਿਛਲੇ ਚੌਵੀ ਘੰਟਿਆਂ ਤੋਂ ਬਾਰਿਸ਼ ਘੱਟ ਹੋਈ ਹੈ, ਜਿਸ ਕਾਰਨ ਨਮੀ ਵਾਲਾ ਤੇ ਗਰਮੀ ਵਾਲਾ ਵਾਤਾਵਰਨ ਵੀ ਬਣਿਆ ਤੇ ਕਈ ਇਲਾਕਿਆਂ ਦੇ ਵਿੱਚ ਪਾਣੀ ਭਰਨ ਦੇ ਕਾਰਨ ਲੋਕਾਂ ਨੂੰ ਮੁਸ਼ਕਿਲਾਂ ਦਾ ਵੀ ਸਾਹਮਣਾ ਕਰਨਾ ਪਿਆ। ਤੇ ਹੁਣ ਮੌਸਮ ਵਿਭਾਗ ਦੇ ਵੱਲੋਂ ਦਿੱਲੀ ਐਨਸੀਆਰ ਨੂੰ ਲੈ ਕੇ ਤਾਜ਼ਾ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਭਵਿੱਖਬਾਣੀ ਕੀਤੀ ਗਈ ਹੈ ਕਿ ਛੱਬੀ ਸਤਾਈ ਨੂੰ ਇੱਥੇ ਮੀਂਹ ਪੈਣ ਦੀ ਸੰਭਾਵਨਾ ਬਹੁਤ ਘੱਟ ਹੈ। ਇਸ ਤੋਂ ਬਾਅਦ ਸਤਾਈ, ਅਠਾਈ ਤੇ ਉਨੱਤੀ ਨੂੰ ਮੌਸਮ ਬਦਲ ਸਕਦਾ ਹੈ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਇੱਥੇ ਹੋ ਸਕਦੀ ਹੈ। Punjab ਦੇ ਵਿੱਚ ਇੱਕ ਵਾਰ ਫਿਰ ਤੋਂ ਮੀਂਹ ਦਾ ਦੌਰ ਮੁੜ ਤੋਂ ਸ਼ੁਰੂ ਹੋਣ ਵਾਲਾ ਹੈ। ਮੌਸਮ ਵਿਭਾਗ ਦੇ ਮੁਤਾਬਕ ਭਵਿੱਖਬਾਣੀ ਕੀਤੀ ਗਈ ਹੈ ਕਿ ਸ਼ੁੱਕਰਵਾਰ ਰਾਤ ਨੂੰ ਜਾਂ ਸ਼ਨੀਵਾਰ ਸਵੇਰ ਤੱਕ ਇੱਥੇ ਮੌਸਮ ਹੈ ਜਿਹੜਾ ਉਹ ਇੱਕ ਵਾਰ ਫਿਰ ਤੋਂ ਵਿਗੜ ਸਕਦਾ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਨੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਤੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਖਾਸ ਤੌਰ ਤੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਇਸ ਦਾ ਪ੍ਰਭਾਵ ਜ਼ਿਆਦਾ ਹੋਣ ਦੀ ਉਮੀਦ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਉਹਨਾਂ ਖੇਤਰਾਂ ਦੇ ਵਿੱਚ ਜੋ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਨੇ, ਜਿਵੇਂ ਕਿ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਇੱਥੇ ਬਰਸਾਤ ਹੋ ਸਕਦੀ ਹੈ। ਬੀਤੇ ਦਿਨ ਦਿਨ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਸਤਵੰਜਾ ਦਸ਼ਮਲਵ ਦੋ ਮਿਲੀਮੀਟਰ ਚੰਗੀ ਚੋਖੀ ਬਰਸਾਤ ਹੈ ਜੋ ਉਹ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਤੀਹ ਦਸ਼ਮਲਵ ਛੇ ਮਿਲੀਮੀਟਰ, ਫਿਰੋਜ਼ਪੁਰ 'ਚ ਸੋਲਾਂ ਮਿਲੀਮੀਟਰ, ਅੰਮ੍ਰਿਤਸਰ 'ਚ ਚਾਰ ਦਸ਼ਮਲਵ ਅੱਠ ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ। ਸੋ ਪਿਛਲੇ ਤਿੰਨ ਦਿਨਾਂ ਦੇ ਵਿੱਚ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਚੰਗੀ ਬਰਸਾਤ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਨੇ ਅਨੁਮਾਨ ਦਿੱਤਾ ਹੈ ਕਿ ਅਗਲੇ ਚੌਵੀ ਘੰਟਿਆਂ ਦੌਰਾਨ ਸੁਨਾਮ, ਸੰਗਰੂਰ, ਬਰਨਾਲਾ, ਧੂਰੀ, ਫਿਰੋਜ਼ਪੁਰ, ਜੀਰਾ, ਪੱਟੀ, ਤਰਨਤਾਰਨ, ਅੰਮ੍ਰਿਤਸਰ ਇਹਨਾਂ ਇਲਾਕਿਆਂ ਦੇ ਵਿੱਚ ਦਰਮਿਆਨੀ ਬਾਰਿਸ਼ ਜਿਹੜੀ ਹੋ ਸਕਦੀ ਹੈ। ਇਸ ਦੇ ਨਾਲ ਨਾਲ ਹਵਾਵਾਂ ਚੱਲਣ ਦੀ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਇਸ ਦੇ ਨਾਲ ਨਾਲ ਕਿਤੇ ਕਿਤੇ ਬਿਜਲੀ ਵੀ ਜਿਹੜੀ ਹੈ ਉਹ ਡਿੱਗ ਸਕਦੀ ਹੈ। ਸੋ ਇਸ ਦੇ ਨਾਲ ਹੀ ਪੂਰਬੀ ਭਾਰਤ ਦੀ ਗੱਲ ਕਰੀਏ ਤਾਂ ਬੰਗਾਲ ਦੀ ਖਾੜੀ ਦੇ ਵਿੱਚ ਵੀ ਨਵੀਂ ਪ੍ਰਣਾਲੀ ਬਣ ਰਹੀ ਹੈ। ਤਟਵਰਤੀ ਖੇਤਰਾਂ ਦੇ ਵਿੱਚ ਵੀ ਭਾਰੀ ਬਰਸਾਤ ਹੋਣ ਦੀ ਉਮੀਦ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਖਾਸ ਕਰਕੇ ਉੜੀਸਾ ਦੇ ਤਟਵਰਤੀ ਖੇਤਰਾਂ ਦੇ ਵਿੱਚ ਭਾਰੀ ਬਰਸਾਤ ਦੀ ਚੇਤਾਵਨੀ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ। wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੂਬਾ ਸਰਕਾਰ ਵੱਲੋਂ ਲਗਾਤਾਰ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ। ਇਹ ਮੁਹਿੰਮ ਲਗਾਤਾਰ ਜਾਰੀ ਹੈ। ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ Punjab ਸਰਕਾਰ ਵੱਲੋਂ, punjab police ਵੱਲੋਂ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ, ਜਿੱਥੇ ਨਸ਼ੇ ਦੇ ਸੁਦਾਗਰਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਨਸ਼ਾ ਵੱਡੀ ਗਿਣਤੀ ਦੇ ਵਿੱਚ ਬਰਾਮਦ ਹੋ ਰਿਹਾ, ਵੱਡੀ ਮਾਤਰਾ 'ਚ ਬਰਾਮਦ ਹੋ ਰਿਹਾ। ਉੱਥੇ ਹੀ ਨਸ਼ੇ ਦੇ ਸੁਦਾਗਰਾਂ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕਰਕੇ ਬਣਾਈਆਂ ਗਈਆਂ ਪ੍ਰਾਪਰਟੀਆਂ ਵੀ ਢਹਿ ਢੇਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਦੁਬਾਰਾ ਤੋਂ ਪ੍ਰਾਪਰਟੀਆਂ ਨੂੰ ਸਰਕਾਰ ਆਪਣੇ ਕਬਜ਼ੇ 'ਚ ਲੈ ਰਹੀ ਹੈ, ਪੰਚਾਇਤਾਂ ਆਪਣੇ ਕਬਜ਼ੇ 'ਚ ਲੈ ਰਹੀਆਂ ਨੇ। ਸੋ ਮੌਜੂਦਾ ਜਿਹੜੀ ਕਾਰਵਾਈ ਸਾਹਮਣੇ ਆਈ ਹੈ, ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਨਸ਼ੇ ਦੇ ਇੱਕ ਵਪਾਰੀ ਵੱਲੋਂ, ਸੁਦਾਗਰ ਵੱਲੋਂ ਨਸ਼ੇ ਦੇ ਪੈਸੇ ਦੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕਰਕੇ ਬਣਾਈ ਗਈ ਜਾਇਦਾਦ ਦੇ ਉੱਪਰ ਪੀਲਾ ਪੰਜਾ ਚੱਲਦਾ ਹੋਇਆ ਦਿਖਾਈ ਦੇ ਰਿਹਾ। ਮੌਕੇ ਤੇ Punjab police ਦੇ ਅਧਿਕਾਰੀ ਵੀ ਪਹੁੰਚੇ ਨੇ, ਸਥਾਨਕ ਪ੍ਰਸ਼ਾਸਨ ਵੀ ਪਹੁੰਚਿਆ। ਸੋ ਇਸ ਮੌਕੇ ਪੁਲਿਸ ਅਧਿਕਾਰੀਆਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਜਿਸ ਅਪਰਾਧੀ ਵੱਲੋਂ, ਜਿਸ ਨਸ਼ੇ ਦੇ ਸੌਦਾਗਰ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਕਬਜ਼ਾ ਕੀਤਾ ਗਿਆ ਸੀ, ਉਸ ਤੋਂ ਛੁਡਾਇਆ ਗਿਆ। ਇਹ ਜਾਇਦਾਦ ਜਿਹੜੀ ਹੈ ਢਹਿ ਢੇਰੀ ਕੀਤੀ ਗਈ ਹੈ ਤੇ Punjab ਪੁਲਿਸ ਦੇ ਵੱਲੋਂ ਲਗਾਤਾਰ ਇਹ ਮੁਹਿੰਮ ਜਿਹੜੀ ਹੈ ਉਹ ਚੱਲਦੀ ਰਹੇਗੀ।
ਅੱਜ ਇਹ ਮਲਕਪੁਰ ਵਿੱਚ ਅਮਰਜੀਤ ਕੌਰ ਵਾਈਫ ਆਫ ਗੁਰਮੀਤ ਸਿੰਘ, ਉਹਨਾਂ ਦੇ ਘਰ ਤੇ ਕੀਤੀ ਜਾ ਰਹੀ ਹੈ, ਜਿਹੜੇ ਗਲਾਡਾ ਦੇ ਨਾਲ ਸਾਡੇ ਅਫੀਸ਼ੀਅਲ ਨਾਲ ਨੇ। ਜਿਹੜੀ ਅਨਅਧਿਕਾਰਤ ਅਨਕਰੋਚਮੈਂਟ ਹੈਗੀ ਆ ਇਹਨਾਂ ਦੀ ਦੇ ਨਾਲ, ਜਿਹੜੀ ਇਹ ਦੋ ਹਜ਼ਾਰ ਤੇਰਾਂ ਤੋਂ ਨਸ਼ੇ ਦਾ ਕੰਮ ਕਰਦੀ ਹੈ, ਜਿਹਦੇ ਤੇ ਤਕਰੀਬਨ ਸੱਤ ਅੱਠ ਪਰਚੇ ਕੇਸ ਰਜਿਸਟਰਡ ਨੇ ਤੇ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਮੁਹਿੰਮ ਦੇ ਅਧੀਨ, ਤੇ ਇਹਦੇ ਵਿੱਚ ਗਲਾਡਾ ਵਾਲੇ ਅਫੀਸ਼ੀਅਲ ਸਾਡੇ ਨਾਲ ਨੇ ਤੇ ਕਾਰਵਾਈ ਕਰ ਰਹੇ ਨੇ।
ਸਰ, ਇਹ ਪ੍ਰੈਜ਼ੈਂਟਲੀ ਜੇਲ੍ਹ 'ਚ ਹੈਗੀ ਹੈ ਕਿ ਕੀ ਸਜ਼ਾ ਇਹਨੂੰ ਹੋਈ ਹੈ ਕੁਝ?
ਸਰ ਕਿ
ਬੈਕਗ੍ਰਾਉਂਡ ਕੀ ਹੈ ਜੀ? ਕਿੰਨੇ ਦੇਰ ਤੋਂ ਨਸ਼ਾ ਵੇਚ ਰਹੇ ਸੀਗੇ?
ਇਹ ਦੋ ਹਜ਼ਾਰ ਤੇਰਾਂ ਤੋਂ ਨਸ਼ਾ ਵੇਚਦੀ ਆ ਰਹੀ ਹੈ ਤੇ ਹੁਣ ਇਸ ਟਾਈਮ ਇਹ ਮੇਰੇ ਖਿਆਲ ਜੇਲ੍ਹ 'ਚ ਹੈ।
ਅੱਛਾ,
ਸਰ ਕਿੰਨੇ ਮਾਮਲੇ ਇਹਨਾਂ ਦੇ ਦਰਜ ਹੈਗੇ ਜੀ?
ਇਹ ਇਹ ਰਹਿੰਦੇ ਇੱਥੇ ਸੀਗੇ ਇਹ ਕਿੱਦਾਂ ਕੀ?
ਹਾਂਜੀ ਹਾਂ, ਇੱਥੇ ਹੀ ਰਹਿੰਦੇ।
ਇੱਥੇ ਹੀ ਰਹਿੰਦੇ ਸੀਗੇ।
ਹਾਂਜੀ,
ਸਰ ਕਿੰਨੇ ਮਾਮਲੇ ਸਰ?
ਸਰ, ਪਹਿਲਾਂ ਕਿੰਨੇ ਕ ਮਾਮਲੇ ਦਰਜ ਨੇ?
ਪਹਿਲਾਂ ਸੱਤ ਅੱਠ ਮੁਕੱਦਮੇ ਦਰਜ ਹੈਗੇ ਨੇ ਤੇ ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਕਰਦੀ ਆ ਰਹੀ ਹੈ।
ਸਰ, ਲਾਸਟ ਕਦੋਂ ਅਰੈਸਟ ਵਾਰਾ ਇਹਦੀ ਪਈ ਸੀਗੀ?
ਲਾਸਟ ਇਹ ਇੱਕੀ ਇੱਕੀ ਚ ਪਈ ਆ, ਇਹਦੀ ਲਾਸਟ ਅਰੈਸਟ ਇੱਕੀ ਚ ਪਈ ਆ।
ਕਿੰਨੀ ਰਿਕਵਰੀ ਸੀਗੀ ਇਹਦੇ ਤੋਂ?
ਕਿੱਦਾਂ ਕਰਾਂ ਉਹ
ਰਿਕਵਰੀ ਉਹਦਾ ਦੱਸਦੇ ਹਾਂ ਹਾਲੇ।
ਅੱਛਾ ਜੀ।
ਸੱਤ ਸੌ ਗ੍ਰਾਮ ਹੀਰੋਇਨ।
ਤੇ ਸਰ ਲੱਗਦਾ ਕਿਤੇ ਨਾ ਕਿਤੇ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਇਸੇ ਦੇ ਚੱਲਦਿਆਂ ਇਸ ਘਰ ਤੇ ਵੀ ਜਿਹੜੀ ਕਾਰਵਾਈ ਹੋਈ ਹੈ।
ਬਿਲਕੁਲ ਜੀ, ਇਹਨਾਂ ਨਾਲ ਅਨਅਧਿਕਾਰਤ ਅਨਕਰੋਚਮੈਂਟ ਵੀ ਜੀ, ਗਲਾਡਾ ਵਾਲੇ ਵੀ ਸਾਡੇ ਨਾਲ ਨੇ ਤੇ ਜਿਹੜਾ ਇਹਨੇ ਇਹ ਘਰ ਬਣਾਇਆ ਸੀ ਧੱਕੇ ਨਾਲ ਬਣਾਇਆ ਸੀ ਤੇ ਦੂਜੀ ਗੱਲ ਇਹ ਨਸ਼ੇ ਤੋਂ ਜਿਹੜਾ ਪੈਸਾ ਇਕੱਠਾ ਕਰਕੇ ਬਣਾਇਆ ਸੀ ਤੇ ਇਹ ਜਿਹੜੇ ਨਸ਼ਾ ਮੁਕਤ Punjab ਵੱਲ ਅਸੀਂ ਵਧ ਰਹੇ ਹਾਂ ਤੇ ਉਹਦੀ ਮੁਹਿੰਮ ਅਧੀਨ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਤਾਂ ਹੁਣ ਸਰ ਇਹਨਾਂ ਦੇ ਰਿਕਾਰਡ ਜਿਹੜਾ ਫੈਮਿਲੀ ਬੈਕਗ੍ਰਾਉਂਡ ਇਹਨਾਂ ਦਾ ਕੁਝ?
ਬਿਲਕੁਲ ਜੀ, ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹ ਸਾਡੀ ਪਹਿਲਾਂ ਚੱਲੇ ਰਿਹਾ ਸਿਸਟਮ, ਤਾਂ ਹੀ ਅਸੀਂ ਇਹ ਕੰਕਲੂਡ ਕੀਤਾ ਹੈ। ਤੇ ਬਾਕੀ ਇਹਨਾਂ ਨੂੰ ਇਹੀ ਆ, ਤੁਹਾਡੇ ਥਰੂ ਇਹੀ ਹੈਗੀ ਆ, ਸਾਰਿਆਂ ਨੂੰ ਅਪੀਲ ਹੈ ਵੀ ਇਹ ਕੰਮਾਂ ਨੂੰ ਛੱਡੋ, ਆਪਾਂ ਇੱਕ ਤੰਦਰੁਸਤ Punjab ਬਣਾਈਏ। ਜਿਹੜਾ ਇਹ ਨਸ਼ਿਆਂ ਦਾ ਕੋਹੜ ਹੈ ਇਹਨੂੰ ਇਹਨੂੰ ਛੱਡ ਕੇ ਬਿਲਕੁਲ ਆਪਾਂ ਨਾਰਮਲ ਜ਼ਿੰਦਗੀ ਜੀਏ।
ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਇਹ ਪਿੱਛੋਂ ਕਿ- ਕਿਹੜਾ ਗਰੋਹ ਸੀਗਾ ਇਹਨਾਂ ਦਾ ਕੋਈ, ਕਿੰਨਾ ਕਿੰਨਾ ਟਾਈ ਅਪ ਸੀਗਾ ਇਹਨਾਂ ਦਾ?
ਗਰੋਹ ਟਾਈ ਅਪ ਤਾਂ ਕੀ ਆ, ਟਾਈ ਅਪ ਤਾਂ ਪਰਸਨਲੀ ਹੁੰਦਾ, ਗਰੋਹ ਇਹਨਾਂ ਦਾ ਕਿਹੜਾ, ਨਸ਼ਿਆਂ ਵਾਲਿਆਂ ਦਾ ਗਰੋਹ ਕਿਹੜਾ ਹੁੰਦਾ।
ਹਾਂ, ਇਹ ਨਿੱਕੇ ਨਿੱਕੇ ਪੈਰ ਬੱਚੇ ਰੱਖੇ ਹੁੰਦੇ ਆ।
ਸਰ ਸਰ ਜਿਹੜਾ ਕ- ਪਰਿਵਾਰ ਇੱਥੇ ਹੀ ਰਹਿੰਦਾ ਸੀਗਾ ਜਾਂ ਕਿਤੇ ਹੋਰ ਰਹਿੰਦਾ?
ਹਾਂਜੀ ਹਾਂ, ਇਸੇ ਪਿੰਡ ਦੇ ਰਹਿਣ ਵਾਲੇ ਨੇ, ਮਲਕਪੁਰ ਦੇ। ਆਹ ਤਾਂ ਹੁਣ ਇੱਥੇ ਆ ਕੇ ਇਹਨਾਂ ਨੇ ਬਣਾਇਆ ਸੀ ਕਬਜ਼ਾ ਕਰਕੇ। ਸੋ
ਸਰ, ਸੁਣਿਆ ਜਾਏ ਇਹ ਜਗ੍ਹਾ ਵੀ ਕਬਜ਼ਾ ਕੀਤਾ ਹੋਇਆ।
ਬਿਲਕੁਲ ਜੀ, ਇਹ ਕਬਜ਼ਾ ਕੀਤਾ ਜੀ, ਕਬਜ਼ਾ ਕਰਕੇ ਇਹਨਾਂ ਨੇ ਬਣਾਇਆ। ਸੋ
ਇਹ ਸਜ਼ਾ ਵੀ ਹੋਈ ਹੈ ਸਰ ਇਹਨੂੰ ਕਿੰਨੇ ਲੱਗੇ?
ਬਿਲਕੁਲ ਜੀ, ਸਜ਼ਾ ਜਾਬਤਾ ਵੀ ਹੈਗੇ ਨੇ ਕਈ ਮੁਕੱਦਮਿਆਂ 'ਚ।
ਤੇ ਉਧਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਬਠਿੰਡਾ ਪੁਲਿਸ ਦੀ ਪੀਸੀਆਰ ਟੀਮ ਦੇ ਮੁਲਾਜ਼ਮਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਮੁੱਖ ਮੰਤਰੀ ਨੇ ਇਹਨਾਂ ਬਹਾਦਰ ਪੁਲਿਸ ਕਰਮਚਾਰੀਆਂ ਦੀ ਬਹਾਦਰੀ ਦੀ ਪ੍ਰਸ਼ੰਸਾ ਵੀ ਕੀਤੀ ਹੈ। ਤੁਹਾਨੂੰ ਦੱਸ ਦਈਏ, ਬੀਤੇ ਦਿਨੀ ਇੱਕ ਕਾਰ ਨਹਿਰ ਦੇ ਵਿੱਚ ਡਿੱਗ ਗਈ ਸੀ, ਜਿਸ ਤੋਂ ਬਾਅਦ ਪੀਸੀਆਰ ਕਰਮਚਾਰੀਆਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਹਨਾਂ ਸਾਰਿਆਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਤੇ ਇਹਨਾਂ ਦੀ ਜਾਨ ਬਚਾਈ ਸੀ। ਸੀਐਮ ਨੇ ਸਾਰੇ ਕਰਮਚਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ ਤੇ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਇਨਸਾਨੀਅਤ ਦੇ ਨਾਤੇ ਮੁੱਢਲੇ ਫਰਜ਼ ਨਿਭਾਉਣ ਦੇ ਲਈ ਹੱਲਾਸ਼ੇਰੀ ਵੀ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੀ ਪੀਸੀਆਰ ਟੀਮ ਵੱਲੋਂ ਇਹ ਬਹੁਤ ਬਹਾਦਰੀ ਵਾਲਾ ਕੰਮ ਕੀਤਾ ਗਿਆ ਸੀ। ਟੀਮ ਨੇ ਸਰਹੰਦ ਨਹਿਰ ਦੇ ਵਿੱਚ ਕਾਰ ਦੇ ਡਿੱਗਣ ਕਾਰਨ ਗਿਆਰਾਂ ਲੋਕ ਜਿਨ੍ਹਾਂ ਦੀ ਜਾਨ ਖਤਰੇ ਦੇ ਵਿੱਚ ਪੈ ਗਈ ਸੀ, ਉਹਨਾਂ ਦੀ ਜਾਨ ਬਚਾਈ ਸੀ। ਬਹਿਮਣ ਪੁਲ ਦੇ ਨਜ਼ਦੀਕ ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗੀ ਸੀ, ਜਿਸ ਵਿੱਚ ਪੰਜ ਬੱਚਿਆਂ ਸਮੇਤ ਗਿਆਰਾਂ ਲੋਕ ਪਰਿਵਾਰ ਸਮੇਤ ਜਾ ਰਹੇ ਸਨ। ਸੋ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਵੀ ਇਹਨਾਂ ਕਰਮਚਾਰੀਆਂ ਨੂੰ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਨਿੱਜੀ ਤੌਰ ਤੇ ਇਹਨਾਂ ਪੀਸੀਆਰ ਮੁਲਾਜ਼ਮਾਂ ਦੇ ਨਾਲ ਮੁਲਾਕਾਤ ਕਰਕੇ ਇਹਨਾਂ ਦੀ ਬਹਾਦਰੀ ਦੀ ਪ੍ਰਸ਼ੰਸਾ ਕੀਤੀ ਗਈ ਹੈ, ਹੌਸਲਾ ਅਫਜ਼ਾਈ ਕੀਤੀ ਗਈ ਹੈ। ਤੇ ਉਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਦੇਸ਼ ਵਿਦੇਸ਼ ਦੇ ਵਿੱਚ ਗੱਤਕੇ ਦੇ ਵਿੱਚ ਨਾਮਣਾ ਖੱਟਣ ਵਾਲੇ ਚਾਰ ਸਾਲਾਂ ਦੇ ਸਿੱਖ ਬੱਚੇ ਦਾ ਸਨਮਾਨ ਕੀਤਾ ਗਿਆ। ਇਸ ਸਿੱਖ ਬੱਚੇ ਨੇ ਕਾਕਾ ਫਤਿਹ ਸਿੰਘ, ਜੋ ਕਿ ਅੰਮ੍ਰਿਤਸਰ ਦਾ ਵਾਸੀ, ਉਸਨੇ ਯੂਰਪ, ਸਿੰਗਾਪੁਰ, ਮੁੰਬਈ ਵਰਗੀਆਂ ਥਾਵਾਂ ਤੇ ਜਾ ਕੇ ਵੱਡੇ ਮੰਚਾਂ ਦੇ ਉੱਤੇ ਗੱਤਕਾ ਖੇਡਿਆ ਅਤੇ ਸਿੱਖ ਪਛਾਣ ਦਾ ਪ੍ਰਚਾਰ ਪ੍ਰਸਾਰ ਕੀਤਾ, ਜੋ ਕਿ ਇੱਕ ਪ੍ਰੇਰਨਾ ਸਰੋਤ ਹੈ। ਸੋ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਛੋਟੇ ਬੱਚੇ, ਜਿਸ ਦੀ ਉਮਰ ਚਾਰ ਸਾਲ ਹੈ, ਕਾਕਾ ਫਤਿਹ ਸਿੰਘ ਨੂੰ ਸਿਰੋਪਾਏ ਭੇਂਟ ਕੀਤਾ ਹੈ, ਸਿਰੋਪਾ ਦਿੱਤਾ ਹੈ ਤੇ ਸ਼੍ਰੀ ਸਾਹਿਬ ਦੇ ਕੇ ਉਸ ਨੂੰ ਸਨਮਾਨਿਤ ਕੀਤਾ ਹੈ। ਉਹਨਾਂ ਅਰਦਾਸ ਕੀਤੀ ਹੈ ਕਿ ਕਾਕਾ ਫਤਿਹ ਸਿੰਘ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਅਤੇ ਇਸੇ ਤਰ੍ਹਾਂ ਹੀ ਗੱਤਕਾ ਖੇਡਦਿਆਂ ਸਿੱਖ ਕੌਮ ਦਾ ਨਾਮ ਹੈ ਰੌਸ਼ਨ ਕਰਦਾ ਰਹੇ। ਉਹਨਾਂ ਕਿਹਾ ਕਿ ਸਾਰੇ ਸਿੱਖ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਬਾਣੀ ਅਤੇ ਬਾਣੇ ਦੇ ਨਾਲ ਜੋੜਨਾ ਚਾਹੀਦਾ ਹੈ। ਉਹਨਾਂ ਨੂੰ ਗੱਤਕਾ, ਸਿੱਖ ਮਾਰਸ਼ਲ ਆਰਟ ਦੀ ਸਿੱਖਿਆ ਵੀ ਜ਼ਰੂਰ ਦੇਣੀ ਚਾਹੀਦੀ ਹੈ।
ਕੀ ਨਾਮ ਸਿੰਘ ਸਾਹਿਬ?
ਫਤਿਹ ਸਿੰਘ ਜੀ।
ਫਤਿਹ ਸਿੰਘ। ਪਾਪਾ ਦਾ ਕੀ ਨਾਮ ਆ?
ਪਾਪਾ ਦਾ ਨਾਮ ਦਮਨਦੀਪ ਸਿੰਘ।
ਮੰਮਾ ਦਾ?
ਮੰਮਾ ਦਾ ਨਾਮ ਨਸੀ।
ਸ਼ਾਬਾਸ਼। ਸਿੰਘ ਦਾ ਕੀ ਮਤਲਬ ਹੁੰਦਾ? ਸ਼ੇਰ। ਸਿੰਘ ਦਾ ਮਤਲਬ ਗੁਰੂ ਦਾ ਸ਼ੇਰ। ਕਿੱਥੇ ਕਿੱਥੇ ਖੇਡ ਕੇ ਆਇਆ?
ਯੂਰਪ ਖੇਡ ਕੇ ਆਇਆ, ਫਿਰ ਸਿੰਗਾਪੁਰ, ਫਿਰ ਬੰਬੇ,
ਹਾਂ, ਹਾਂਜੀ, ਫਿਰ ਬੰਬੇ।
ਫਿਰ
ਬੰਬੇ ਨਾ।
ਕਿੰਨੀ ਉਮਰ ਭਾਜੀ ਦੀ?
ਹੁਣ ਸਾਢੇ ਚਾਰ ਸਾਲ ਆ ਤੇ ਸਾਢੇ ਤਿੰਨ ਸਾਲ 'ਚ ਇਹ ਯੂਰਪ ਗਿਆ ਸੀ।
ਸਾਢੇ ਚਾਰ।
ਉਹਨੂੰ ਸਿੱਖ ਅਚੀਵਰ ਅਵਾਰਡ ਬੰਬੇ ਕਰਵਾਇਆ ਸੀ ਪੀਟੀਸੀ ਵਾਲਿਆਂ ਨੇ ਤੇ ਉਹ ਸਪੈਸ਼ਲ ਬੁਲਾਇਆ ਸੀ ਬੰਬੇ।
ਇਹ ਗੱਤਕਾ ਖੇਡਦਾ ਹੈ?
ਹਾਂਜੀ,
ਗੱਤਕੇ 'ਚ ਕੀ ਖੇਡਦਾ ਹੈ?
ਇਹ ਪ੍ਰਦਰਸ਼ਨੀ ਕਰਦਾ ਜੀ।
ਅੱਛਾ,
ਤੇ ਇਹ ਮਹਾਰਾਜ ਦਾ ਦਿਹਾੜਾ ਸੀ ਬਾਬਾ ਦੀਪ ਸਿੰਘ ਜੀ ਦਾ, ਤੇ ਉਦੋਂ ਇਹ ਢਾਈ ਸਾਲ ਦਾ ਸੀ ਤੇ ਇਹਨੇ ਆਪਣੇ ਵੱਲੋਂ ਮਹਾਰਾਜ ਦੀ ਕਿਰਪਾ ਹੀ ਹਜ਼ੂਰ ਸਾਹਿਬ ਤੋਂ ਜੀ ਅਦਾ ਆ ਤੇ ਇਹਨੇ ਕੀਤਾ ਤੇ ਬਹੁਤ ਵਧੀਆ ਜੀ ਨਾ ਵੀਡੀਓ ਚੱਲੀ। ਤੇ ਯੂਰਪ ਵਾਲੀ ਜੋ ਫੈਡਰੇਸ਼ਨ ਹੈ ਡਬਲਿਊ ਬੀ ਬੀ ਐਫ, ਉਹਨਾਂ ਨੇ ਫਤਿਹ ਸਿੰਘ ਦੀ ਵੀਡੀਓ ਦੇਖੀ ਕਿ ਇਹਨੂੰ ਤੁਸੀਂ ਅਸੀਂ ਸਿਲੈਕਟ ਕਰਦੇ ਆ। ਇਹ ਫਿਟ ਕਿਡ ਇੱਕ ਨਾ ਚੈਂਪੀਅਨਸ਼ਿਪ ਹੁੰਦੀ ਹੈ ਕਿ ਬੱਚੇ ਨੂੰ ਹੁਨਰ ਆ, ਇਹਨੂੰ ਤੁਸੀਂ ਲੈ ਕੇ ਆਓ, ਅਸੀਂ ਸਿਲੈਕਟ ਕਰਦੇ ਆ। ਫਿਰ ਅਸੀਂ ਯੂਰਪ ਗਏ ਸੀ
ਚੁੱਕ ਲਾਂ ਮੈਂ? ਮੇਰੇ ਕੋ ਆ ਜਾਏਗਾ?
ਤੇ ਫਿਰ ਉੱਥੇ ਦੋ ਕੰਟਰੀਆਂ 'ਚ ਜਾ ਕੇ ਫਿਰ ਆ ਪਹਿਲੇ ਨੰਬਰ ਤੇ ਆਇਆ।
ਸ਼ਾਬਾਸ਼। ਹੋਰ ਅੱਗੇ ਵਧਣਾ ਆਪਾਂ। ਪਾਠ ਕਰਦੇ ਨੇ? ਕਿਹੜਾ ਪਾਠ ਆਉਂਦਾ?
ਓੰਕਾਰ
ਇੱਕ ਓੰਕਾਰ ਸੁਣਾਇਓ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ
ਗੁਰ ਪ੍ਰਸਾਦ। ਸ਼ਾਬਾਸ਼।
ਆਦਿ ਜੁਗਾਦਿ ਸੱਚ ਸੱਚ ਨਾਨਕ ਹੋਸੀ
ਸੱਚ ਵੀ ਸੱਚ।
ਚਾਚੀ ਚੰਦ ਸੁਹਾਗ ਵੰਦੇ ਮੁਕੰਦੇ ਦਾਰੇ ਪਾਰੇ ਹਰਿ ਕਰਿਅੰ ਨਾਮੇ ਕਾ
ਅਪਾਰੇ ਕਰਿਓ
ਜੈਕਾਰਾ।
ਉਸਿਆ ਜਗਾਰੇ ਨਿਹਾਲ ਹੋ ਜਾਵੇ ਬਾਬਾ ਦੀਪ ਸਿੰਘ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ।
ਅਕਾਲ ਤੇਗ ਫਤਿਹ।
ਦੇਗ ਦੇਗ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਫਤਿਹ ਸਿੰਘ ਤੇ ਬਹੁਤ ਸਿਆਣਾ ਬੱਚਾ ਹੈ। ਟਾਈਮ ਵੇਖ ਲੈਣਾ ਘੜੀ ਤੋਂ।
ਤੇ ਉਧਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ੁੱਕਰਵਾਰ ਨੂੰ ਆਪਣੇ ਦੋ ਦਿਨਾਂ ਦੇ ਮਾਲਦੀਵ ਦੌਰੇ ਤੇ ਰਾਜਧਾਨੀ ਮਾਲੇ ਪਹੁੰਚੇ ਨੇ। ਮਾਲਦੀਵ ਨੇ ਪ੍ਰਧਾਨ ਮੰਤਰੀ ਨੂੰ ਸੱਠਵੇਂ ਸੁਤੰਤਰਤਾ ਦਿਵਸ ਦੇ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸੱਦਾ ਦਿੱਤਾ ਹੈ ਤੇ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਮਾਲਦੀਵ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜ਼ਬਰਦਸਤ ਸਵਾਗਤ ਕੀਤਾ ਗਿਆ ਹੈ। ਖਾਸ ਤੌਰ ਤੇ ਮਾਲ